ਇਹ ਉਸੇ ਮਸ਼ਹੂਰ ਸਟੰਟਮੈਨ ਦਾ ਘਰ ਹੈ ਜਿਨੇ ਕਦੇ ਗੁਲਾਬ ਸਿੱਧੂ, ਜੈਨੀ ਜੌਹਲ ਵਰਗੇ ਕਲਾਕਾਰਾਂ ਦੇ ਗਾਣਿਆਂ ਦੇ ਵਿੱਚ ਆਪਣੀ ਸਟੰਟਬਾਜ਼ੀ ਦਿਖਾਈ ਹੈ। ਪਹਿਲਾਂ ਬਹੁਤ ਸਾਰੇ ਟੂਰਨਾਮੈਂਟਾਂ ਦੇ ਵਿੱਚੋਂ ਇਸ ਮੁੰਡੇ ਨੇ ਬਹੁਤ ਪੈਸਾ ਕਮਾਇਆ। 11-12 ਲੱਖ ਰੁਪਇਆ ਜਿਹੜਾ ਇਹ ਮੁੰਡਾ ਕਮਾਉਂਦਾ ਏ, ਤੇ ਫਿਰ ਉਹ ਸਾਰਾ ਪੈਸਾ ਜਦੋਂ ਪਿਛਲੇ ਸਾਲ ਹੜ੍ਹ ਆਉਂਦੇ ਨੇ ਤੇ ਉਹਨਾਂ ਹੜ੍ਹਾਂ ਵੇਲੇ ਲੋਕਾਂ ਦੇ ਘਰ ਬਣਾਉਣ ਦੇ ਵਿੱਚ ਜਿਹੜਾ ਉਹ ਪੈਸਾ ਇਹ ਲਾ ਦਿੰਦਾ, ਪਰ ਅੱਜ ਆਪਦੇ ਘਰ ਦੀਆਂ ਛੱਤਾਂ ਚੋਂਦੀਆਂ ਨੇ।
ਨਾਲੇ ਤਾਂ ਤੂੰ ਸਾਰਾ ਦਿਨ ਭੁੱਖਾ ਤਿਹਾਇਆ ਰਹਿਣਾ ਵੀ ਨਾਲੇ ਫਿਰ ਤੇਰਾ ਆਪਣਾ ਕੁਛ ਪੱਲੇ ਨਹੀਂ ਪੈਂਦਾ ਹੈਗਾ।
ਹਾਂ। ਅੱਛਾ।
ਹਨਾ ਵੀ ਲੋਕ ਕਹਿੰਦੇ ਨੇ ਵੀ ਇੰਨੇ ਕੁ ਪੈਸੇ ਕਮਾਉਂਦਾ ਤੇਰਾ ਮੁੰਡਾ, ਇੰਨੇ ਕਮਾਉਂਦਾ। ਮੈਂ ਤਾਂ ਕਹਿੰਦੀ ਨਹੀਂ ਵੀ ਕਮਾਉਂਦਾ ਹੈਗਾ। ਮੈਂ ਤਾਂ ਹਰ ਇੱਕ ਨੂੰ ਕਹਿੰਦੀ ਵੀ ਨਾ ਭਾਈ, ਮੈਨੂੰ ਤਾਂ ਕਦੇ ਲਿਆ ਕੇ ਦਿੱਤੇ ਨਹੀਂ ਹੈਗੇ।
ਅੱਛਾ।
ਹਾਂ,
ਫਿਰ ਮਾਂ ਜਦੋਂ ਹੜ੍ਹਾਂ 'ਚ ਮਦਦ ਕਰਨ ਗਏ ਆ, ਉਦੋਂ ਤਾਂ ਦੱਸ ਕੇ ਗਏ ਹੋਣੇ ਆ ਵੀ ਮੈਂ ਚੱਲਿਆ ਵਾਂ।
ਹਾਂਜੀ। ਕਹਿੰਦਾ ਅਸੀਂ ਲੰਗਰ ਲਾਉਣਾ ਗਾ ਘੱਗੇ। ਮੈਨੂੰ ਕਹਿੰਦਾ ਹਾਂ।
ਅੱਛਾ।
ਮੈਂ ਕਿਹਾ ਤੇਰਾ ਪੈਰ ਦੁਖਦਾ ਵੀ ਤੂੰ ਨਾ ਜਾ, ਪਾਣੀ 'ਚ ਖਰਾਬ ਹੋ ਜਾਊਗਾ।
ਹਾਂ। ਹਾਂ।
ਕਹਿੰਦਾ ਨਾ, ਅਸੀਂ ਤਾਂ ਪਾਤੜਾਂ ਦੇ ਮੁੰਡੇ ਨੇ, ਕਹਿੰਦਾ ਖੜੇ ਨੇ ਉਹ ਟਰੈਕਟਰ ਲਈ, ਮੈਨੂੰ ਵਗ ਜਾਣ ਦੇ, ਤੂੰ ਟੋਕ ਨਾ।
ਹਾਂ।
ਮੁੜ ਕੇ ਘਰੀ ਨਹੀਂ ਆਇਆ। ਅਸੀਂ ਫੋਨ ਕਰਿਆ ਕਰੀਏ ਕਦੇ ਕਦੇ, ਲੋਕ ਕਹਿੰਦਾ ਕਹਣਾ ਤੇਰਾ ਮੁੰਡਾ ਫਲਾਣੇ ਥਾਂ ਪਾਣੀ 'ਚ ਫਿਰਦਾ, ਟਰੈਕਟਰ 'ਚ ਫਿਰਦਾ, ਇੰਨੇ ਪਾਣੀ 'ਚ ਇਹਨੂੰ ਡਰ ਨਹੀਂ ਲੱਗਦਾ ਹੈਗਾ।
ਹਾਂ।
ਹਾਂ,
ਫਿਰ ਮਾਂ ਕਦੋਂ ਪਤਾ ਲੱਗਿਆ ਵੀ ਇੰਨੇ ਪੈਸੇ ਬਣਾ ਕੇ ਇਹ ਉੱਥੇ ਲਾਇਆ ਆ?
ਇਹਨੇ ਜਦੋਂ ਘਰ ਪਾਇਆ ਲੋਕਾਂ ਦੇ, ਤੂੰ ਮੈਂ ਤਾਂ ਸੁਣਿਆ, ਸਾਨੂੰ ਨਹੀਂ ਇਹਨੇ ਪਹਿਲਾਂ ਦੱਸਿਆ ਵੀ ਮੈਂ ਘਰ ਪਾਉਣਾ ਲੋਕਾਂ ਦੇ।
ਹਾਂ। ਹਾਂ।
ਮੈਂ ਆਖਿਆ, ਮੈਂ ਕਿਹਾ ਹੁਣ ਤੇਰੇ ਲਈ ਪੈਸੇ ਕਿੱਥੋਂ ਆ ਗਏ?
ਹਾਂ।
ਤਾਂ ਪਹਿਲਾਂ ਤਾਂ ਦੱਸਿਆ ਨਹੀਂ ਹੈਗਾ ਵੀ ਪੈਸੇ ਵੀ ਤਾਂ ਘਰ ਵੀ ਤਾਂ ਲੋਕਾਂ ਪੈਸਾ ਨਾਲ ਹੀ ਪੈਂਦਾ।
ਹਾਂ।
ਕਹਿੰਦਾ ਕੁਛ ਨਹੀਂ ਹੁੰਦਾ ਹੈਗਾ ਬੀਬੀ, ਤੂੰ ਬੋਲਣਾ, ਕਹਿੰਦਾ ਪੈਸੇ ਹੈਗੇ ਮੇਰੇ ਕੋਲੇ।
ਅੱਛਾ।
ਹਾਂ, ਕਹਿੰਦਾ ਆਪਾਂ ਨੂੰ ਵੀ ਪਤਾ ਸੀ, ਕਹਿੰਦਾ ਵੀ ਆਪਣੇ ਤੇ ਵੀ ਇੰਨੀ ਗਰੀਬੀ ਆ ਜੂਗੀ। ਕਹਿੰਦਾ ਹੋਰ, ਕਹਿੰਦਾ ਵੀ ਮੈਂ ਪੈਸੇ ਸਾਰੇ ਲਾ ਬੈਠਾ, ਵੀ ਹੁਣ ਆਪਣੇ ਤੇ ਗਰੀਬੀ ਆ ਗਈ, ਵੀ ਆਪਾਂ ਵੀ ਕੀ ਕਰਾਂਗੇ ਹੁਣ।
ਹੂੰ।
ਮੈਂ ਆਖਿਆ, ਮੈਂ ਫਿਰ ਕੀ ਹੋ ਗਿਆ ਜੇ ਤਾਂ ਲਾ ਤੇ, ਹੁਣ ਜਦੋਂ ਲਾ ਹੀ ਦਿੱਤੇ ਵੀ ਹੁਣ ਨੀ ਮਗਰੋਂ ਨਹੀਂ ਪਛਤਾਇਆ ਕਰਦੇ, ਵੀ ਚੰਗੇ ਕੰਮਾਂ ਤੇ ਲਾਏ ਨੇ, ਮਾੜਿਆਂ ਤੇ ਨਹੀਂ ਲਾਏ ਹੈਗੇ।
ਹੂੰ। ਹੂੰ। ਲੱਖਾਂ ਦੇ ਹਿਸਾਬ ਨਾਲ 12-13 ਲੱਖ ਰੁਪਇਆ।
ਅੱਛਾ ਜੀ, ਇਹਨੇ ਜੀ ਊਂ ਸਾਨੂੰ ਆਪ ਨਹੀਂ ਨਾ ਦੱਸਿਆ ਸੀ ਘਰੇ ਵੀ ਘਰੇ ਚਲਾ ਜਾਣਗੇ ਪੈਸੇ।
ਅੱਛਾ।
ਤੇ ਹਾਂ ਵੀ ਊਂ ਤੂੰ ਮੈਂ ਸਮਝਦਾ ਪਿੰਡ ਚੋਂ ਲੋਕ ਮੁੰਡੇ ਖੁੰਡੇ ਜਿਵੇਂ ਦੇਖਦੇ ਸੀਗੇ, ਉਹ ਤਾਂ ਕਹਿ ਦਿੰਦੇ ਵੀ ਇੰਨੇ ਪੈਸੇ ਪੈ ਗਏ ਤੁਹਾਡੇ ਮੁੰਡੇ ਨੂੰ, ਇੰਨੇ ਪੈ ਗਏ।
ਹੂੰ। ਅੱਛਾ।
ਹਾਂ, ਮੈਂ ਕਹਿ ਦਿੰਦੀ ਤੀ ਵੀ ਨਾ ਭਾਈ ਇੰਨੇ ਤਾਂ ਨਹੀਂ ਹੋਣੇ।
ਪੁੱਛਦੇ ਨਹੀਂ ਸੀਗੇ ਤੁਸੀਂ ਵੀ?
ਅਸੀਂ ਪੁੱਛਦੇ ਤੀਗੇ ਇਹਨੂੰ, ਜੇ ਮੈਂ ਪੁੱਛਦੀ ਕਹਿੰਦਾ ਨਾ ਬੀਬੀ ਤੈਨੂੰ ਕਿਹਾ ਇੰਨੇ ਪੈਸੇ ਨਾ ਕਿਤੇ, ਇੰਨੇ ਕੀ ਝਾੜਾ ਤੇ ਲੱਗਦੇ ਨੇ।
ਹਾਂ। ਅੱਛਾ।
ਹਾਂ, ਕਹਿੰਦਾ ਵੀ ਥੋੜ੍ਹੇ ਘਣੇ ਹੁੰਦੇ ਨੇਗੇ ਜਿੰਨੇ ਕੁ ਜਿਹੇ ਮੇਰੇ ਤੇਲ ਪਾਣੀ ਦੇ ਖਰਚੇ ਦੇ ਹੋ ਜਾਂਦੇ ਨੇ, ਵੀ ਮੈਂ ਆਪਦਾ ਖਰਚਾ ਪੱਠਾ ਕੱਢ ਲੈਂਦਾ।
ਅੱਛਾ। ਮਾਂ ਮੈਂ ਬਾਈ ਨੂੰ ਵੀ ਪੁੱਛਦੀ ਸੀਗੀ, ਤੇ ਤੁਸੀਂ ਕਦੇ ਟੋਕਿਆ ਨਹੀਂ ਵੀ ਤੂੰ ਫਿਰ ਕਿਉਂ ਤੇਲ ਫੂਕਦਾ ਭਾਈ?
ਅੱਛਾ, ਮੈਂ ਕਿਹਾ ਸੀਗਾ ਮਹਾਂ ਨਾਲ ਤਾਂ ਤੂੰ ਸਾਰਾ ਦਿਨ ਭੁੱਖਾ ਤਿਹਾਇਆ ਰਹਿਣਾ, ਵੀ ਨਾਲੇ ਫਿਰ ਤੇਰਾ ਆਪਣਾ ਕੁਛ ਪੱਲੇ ਨਹੀਂ ਪੈਂਦਾ ਹੈਗਾ।
ਹਾਂ। ਅੱਛਾ।
ਹਨਾ ਵੀ ਲੋਕ ਕਹਿੰਦੇ ਨੇ ਵੀ ਇੰਨੇ ਕੁ ਪੈਸੇ ਕਮਾਉਂਦਾ ਤੇਰਾ ਮੁੰਡਾ, ਇੰਨੇ ਕਮਾਉਂਦਾ। ਮੈਂ ਤਾਂ ਕਹਿੰਦੀ ਨਹੀਂ ਵੀ ਕਮਾਉਂਦਾ ਹੈਗਾ। ਮੈਂ ਤਾਂ ਹਰ ਇੱਕ ਨੂੰ ਕਹਿੰਦੀ ਵੀ ਨਾ ਭਾਈ, ਮੈਨੂੰ ਤਾਂ ਕਦੇ ਲਿਆ ਕੇ ਦਿੱਤੇ ਨਹੀਂ ਹੈਗੇ, ਵੀ ਨਾ ਕਦੇ ਉਹਨੇ ਦੱਸਿਆ ਸੀ, ਪੁੱਛਦੇ ਵੀ ਆ ਵੀ ਕਹਿੰਦਾ ਇੰਨੇ ਇੰਨੇ ਕੀ ਝਾੜਾ ਤੇ ਲੱਗਦੇ ਨੇ, ਹੈ ਕਿ ਇਹ ਤਾਂ ਤੀਰ ਤੁੱਕਾ ਕਦੇ ਚੱਲ ਪਿਆ ਕਦੇ ਨਾ ਚੱਲ ਪਿਆ।
ਅੱਛਾ। ਅੱਛਾ। ਹਾਂ। ਅੱਛਾ। ਫਿਰ ਮਾਂ ਜਦੋਂ ਹੜ੍ਹਾਂ 'ਚ ਮਦਦ ਕਰਨ ਗਏ ਆ, ਉਦੋਂ ਤਾਂ ਦੱਸ ਕੇ ਗਏ ਹੋਣੇ ਆ ਵੀ ਮੈਂ ਚੱਲਿਆ ਵਾਂ?
ਹਾਂ, ਹਾਂਜੀ। ਉਹਦੇ ਇਹਦੇ ਪਹਿਲਾਂ ਤਾਂ ਇਹਦਾ ਐਕਸੀਡੈਂਟ ਹੋਇਆ ਤੇ ਪੈਰ ਤੇ ਸੱਟ ਵੱਜ ਰਹੀ ਸੀ। ਆਇਆ ਇਹ ਪਾਤੜਾਂ ਤੋਂ ਸੌਦਾ ਲੈਣ ਗਿਆ ਹੋਇਆ ਸੀਗਾ। ਆਇਆ ਖੜਾ ਕੇ ਗੱਡੀ ਦੇਖੀ, ਕਹਿੰਦਾ ਵੀ ਮੈਂ ਪਾਤੜੇ ਚੱਲਿਆ। ਮੈਂ ਕਿਹਾ ਕੀ ਗੱਲ ਪੁੱਤ? ਕਹਿੰਦਾ ਅਸੀਂ ਲੰਗਰ ਲਾਉਣਾ ਗਾ ਘੱਗੇ। ਮੈਨੂੰ ਕਹਿੰਦਾ ਹਾਂ।
ਅੱਛਾ।
ਮੈਂ ਕਿਹਾ ਤੇਰਾ ਪੈਰ ਦੁਖਦਾ ਵੀ ਤੂੰ ਨਾ ਜਾ, ਵੀ ਪਾਣੀ 'ਚ ਖਰਾਬ ਹੋ ਜਾਊਗਾ।
ਹਾਂ। ਹਾਂ।
ਕਹਿੰਦਾ ਨਾ, ਅਸੀਂ ਤਾਂ ਪਾਤੜਾਂ ਦੇ ਮੁੰਡੇ ਨੇ, ਕਹਿੰਦਾ ਖੜੇ ਨੇ ਉਹ ਟਰੈਕਟਰ ਲਈ, ਮੈਨੂੰ ਵਗ ਜਾਣ ਦੇ, ਤੂੰ ਟੋਕ ਨਾ।
ਹਾਂ।
ਤੇ ਕਹਿੰਦਾ 2 ਦਿਨ ਲਾਵਾਂਗੇ ਬਸ, ਤੀਜੇ ਦਿਨ ਮੈਂ ਘਰ ਨੂੰ ਆ ਜਾਊਂਗਾ।
ਅੱਛਾ।
ਹਾਂ, ਮੈਂ ਆਖਿਆ ਚੱਲ ਕੋਈ ਨਾ, ਮੈਂ ਕਿਹਾ ਚੰਗਾ ਵਗ ਜਾ।
ਹਾਂ।
ਚਲੋ ਤੀਜੇ ਦਿਨ ਕਿਹੜਾ ਇਹ ਤਾਂ ਮੁੜ ਕੇ ਘਰੇ ਨਹੀਂ ਆਇਆ। ਅਸੀਂ ਫੋਨ ਕਰਿਆ ਕਰੀਏ ਕਦੇ ਕੋਈ ਲੋਕ ਪੈਦਾ ਕਰਨਾ, ਤੇਰਾ ਮੁੰਡਾ ਫਲਾਣੇ ਥਾਂ ਪਾਣੀ 'ਚ ਫਿਰਦਾ, ਟਰੈਕਟਰ 'ਚ ਫਿਰਦਾ ਇੰਨੇ ਪਾਣੀ 'ਚ, ਇਹਨੂੰ ਡਰ ਨਹੀਂ ਲੱਗਦਾ ਹੈਗਾ?
ਹਾਂ। ਹਾਂ।
ਵੀ ਕਦੇ ਕਦੇ ਕਹਿੰਦਾ ਫਲਾਣੇ ਥਾਂ, ਅਸੀਂ ਫੋਨ ਕਰਿਆ ਕਰੀਏ, ਕਦੇ ਕਰੇ ਨਾ ਇੰਨਾ ਪਾਣੀ ਨਹੀਂ ਹੈਗਾ, ਮੈਨੂੰ ਕਹਦਾ ਕਰੇ।
ਅੱਛਾ।
ਹਾਂ, ਵੀ ਡਰ ਨਾ ਜਾਵੇ।
ਤੁਸੀਂ ਵੀ ਵੀਡੀਓ ਤਾਂ ਦੇਖਦੇ ਹੋਵੋਗੇ ਕਿ ਨਹੀਂ ਮਾਂ ਦੇਖ?
ਘਰੇ ਤਾਂ ਫਿਰ ਕੋਈ ਫੋਨ ਨਹੀਂ ਤੀ ਵੀਡੀਓ ਵਾਲਾ ਸਾਡਾ ਤਾਂ ਘਰੇ ਦੇਖਣ ਵਾਲਾ।
ਅੱਛਾ ਅੱਛਾ, ਬਸ ਉਹੀ ਤੇਰੇ ਮੇਰੇ ਵਰਗਿਆਂ ਤੋਂ ਸੁਣ ਲੈਂਦੇ ਸੀ।
ਤੂੰ ਤਾਂ ਬਸ ਦੱਸਦੇ ਤੀ ਜਿਵੇਂ ਦੱਸਦੇ ਤੀਗੇ ਨਾ ਬਾਹਰ ਜਵਾਕ ਦੱਸਦੇ, ਕੋਈ ਤੇ ਕੋਈ ਕੁੜੀ ਕੱਤਰੀ ਵੀ ਦੇਖਦੀ।
ਹਾਂ। ਹਾਂ।
ਤੇ ਚੱਲ ਮੈਂ ਕਹਿੰਦੀ ਇੰਨੇ ਪਾਣੀ 'ਚ ਫਿਰਦਾ, ਇੱਕ ਦੋ ਮੈਨੂੰ ਵੀ ਦਿਖਾ ਵੀ ਦਿੰਦੇ।
ਹਾਂ।
ਤੇ ਮੈਂ ਕਹਿੰਦੀ ਜਦੋਂ ਮੈਂ ਇਹਨੂੰ ਫੋਨ ਕਰਕੇ, ਹਾਂ ਵੀ ਮੈਂ ਫੋਨ ਕਰਕੇ ਪੁੱਛਦੀ ਨਹੀਂ ਤੂੰ ਟਰੈਕਟਰ ਤੇ ਇੰਨੇ ਪਾਣੀ 'ਚ ਫਿਰਦਾ ਹੈਗਾ ਤੇ ਵੀ ਤੈਨੂੰ ਡਰ ਨਹੀਂ ਲੱਗਦਾ ਹੈਗਾ ਵੀ ਤੂੰ ਘਰ ਨੂੰ ਮੁੜਿਆ?
ਮਨ ਡੋਲਦਾ। ਹਾਂ।
ਕਹਿੰਦਾ ਨਾ ਕੁਛ ਨਹੀਂ ਹੁੰਦਾ, ਐਵੇਂ ਇੰਨੇ ਪਾਣੀ 'ਚ ਨਹੀਂ ਹੈਗਾ, ਤੂੰ ਹੀ ਕਹਿ ਦਿੰਦਾ ਨਹੀਂ ਵੀ ਇੰਨੇ ਪਾਣੀ 'ਚ।
ਅੱਛਾ।
ਇਹਨੇ ਫਿਰ ਬਹੁਤ ਦਿਨ ਪਟਿਆਲੇ ਲਾਏ ਪਾਣੀ 'ਚ, ਬਹੁਤ ਪਾਣੀ ਆਇਆ।
ਹਾਂ।
ਤਾਂ ਕੋਈ ਦੂਜੇ ਵੀ ਦੱਸਦੇ ਤੀ ਵੀ ਇੰਨਾ ਪਾਣੀ ਆਉਂਦਾ, ਇੰਨਾ ਪਾਣੀ ਆਉਂਦਾ। ਡਰ ਤਾਂ ਮੈਨੂੰ ਵੀ ਤੀਗਾ ਵੀ ਮੇਰਾ ਪੁੱਤ ਪਾਣੀ 'ਚ ਫਿਰਦਾ ਹੈਗਾ, ਵੀ ਇਹ ਦੱਸਦਾ ਨਹੀਂ ਹੈਗਾ ਮੈਨੂੰ।
ਹੂੰ। ਹੂੰ।
ਮੈਂ ਕਹਿੰਦੀ ਤੂੰ ਘਰੇ ਆ ਜਾ।
ਹੂੰ।
ਮੈਂ ਕਹਿੰਦੀ ਜਦੋਂ ਲੋਕ ਡਰਾਉਂਦੇ ਫਲਾਣੇ ਥਾਂ ਪਾਣੀ ਆ ਗਿਆ, ਆਪਣੇ ਲਵੇ ਆ ਗਿਆ, ਮੈਂ ਕਹਿੰਦੀ ਤੂੰ ਤਾਂ ਲੋਕਾਂ ਦਾ ਭਲੇ ਕਰਦਾ ਫਿਰਦਾ ਵੀ ਆਪਣੇ ਪਾਣੀ ਆ ਗਿਆ, ਸਾਨੂੰ ਕੌਣ ਕੱਢੂ?
ਹੂੰ। ਹੂੰ।
ਮੈਂ ਵੀ ਇਹਨੂੰ ਕਿਹਾ, ਕਹਿੰਦਾ ਤੁਸੀਂ ਮੈਨੂੰ ਫੋਨ ਕਰ ਦਿਓ ਕਿਰਾ ਜਦੋਂ ਆਪਣੇ ਜ਼ਰੂਰ ਲਵੇ ਪਾਣੀ ਆ ਗਿਆ, ਮੈਂ ਆਪੇ ਮੁੰਡਿਆਂ ਨੂੰ ਭੇਜ ਦੂੰ, ਤੁਹਾਨੂੰ ਡੁੱਬਣ ਨਹੀਂ ਦਿੰਦਾ ਹੈਗਾ, ਮੈਂ ਜਿੱਥੇ ਮਰਜ਼ੀ ਹੋਵਾਂ।
ਹਾਂ। ਹਾਂ। ਅੱਛਾ।
ਹਾਂ, ਇਹ ਮੈਨੂੰ ਐ ਕਹਿ ਦਿੰਦਾ। ਮੈਂ ਕਹਿੰਦੀ ਚੱਲ ਠੀਕ ਆ ਭਾਈ, ਵੀ ਆਪਣੇ ਤਾਂ ਕੋਈ ਉੱਠਣ ਵਾਲਾ ਵੀ ਨਹੀਂ, ਸਾਨੂੰ ਰਾਤ ਨੂੰ ਪਿਆ ਨੂੰ ਲੋਕ ਕਹਿੰਦੇ ਰਾਤ ਨੂੰ ਪਿਆ ਨੂੰ ਦੱਬ ਲੂ ਆਪਾਂ ਨੂੰ ਪਾਣੀ ਆਇਆ ਕਹਿ ਦੂ, ਵੀ ਸਾਨੂੰ ਵੀ ਦੱਬ ਲੂਗਾ ਪਾਣੀ ਤਾਂ, ਵੀ ਆਪਣੇ ਤਾਂ ਐਡਾ ਕੋਈ ਹਿੰਮਤ ਵਾਲਾ ਵੀ ਨਹੀਂ ਵੀ ਜਿਹੜਾ ਉੱਠ ਕੇ ਭੱਜ ਲੂਗਾ।
ਹਾਂ। ਹਾਂ। ਹਾਂ।
ਤੇ ਕਹਿੰਦਾ ਨਾ ਤੁਸੀਂ ਬਸ ਅੰਬਿਲਕ ਰੱਖਿਆ ਕਰੋ ਮਾੜੀ ਜੀ, ਡਰਿਆ ਨਾ ਕਰੋ। ਵੀ ਦੇਖੀ ਮੈਨੂੰ ਕਹਿੰਦਾ ਕੇਰਾ ਮੈਨੂੰ ਫੋਨ ਕਰ ਦੇ ਵੀ ਪਾਣੀ ਆਪਣੇ ਪਿੰਡ ਦੇ ਲਵੇ ਆ ਗਿਆ। ਕਹਿੰਦਾ ਮੈਂ ਆਪੇ ਮੁੰਡੇ ਭੇਜੂ ਵਾਧੂ, ਸਾਨੂੰ ਡੁੱਬਣ ਨਹੀਂ ਦਿੰਦਾ ਹੈਗਾ।
ਅੱਛਾ। ਅੱਛਾ, ਫਿਰ ਮਾਂ ਕਦੋਂ ਪਤਾ ਲੱਗਿਆ ਵੀ ਇੰਨੇ ਪੈਸੇ ਬਣਾ ਕੇ ਇਹ ਉੱਥੇ ਲਾਇਆ ਆ?
ਹਾਂ, ਇਹਨੇ ਜਦੋਂ ਘਰ ਪਾਇਆ ਲੋਕਾਂ ਦੇ, ਤੂੰ ਮੈਂ ਤਾਂ ਸੁਣਿਆ, ਸਾਨੂੰ ਨਹੀਂ ਇਹਨੇ ਪਹਿਲਾਂ ਦੱਸਿਆ ਵੀ ਮੈਂ ਘਰ ਪਾਉਣਾ ਲੋਕਾਂ ਦੇ।
ਹਾਂ। ਹਾਂ। ਅੱਛਾ।
ਹਾਂ, ਪਹਿਲਾਂ ਤਾਂ ਪਾਣੀ 'ਚ ਫਿਰੀ ਗਏ, ਫਿਰ ਜਦੋਂ ਲੋਕਾਂ ਦੇ ਘਰ ਡਿੱਗਣ ਲੱਗ ਗਏ, ਫਿਰ ਇਹ ਪਾਣੀ ਵੀ ਘਰ ਪਵਾਉਣ ਲੱਗ ਗਿਆ।
ਹਾਂ।
ਫਿਰ ਇਹ ਕਹਿੰਦਾ ਕਿ ਅਸੀਂ ਲੰਗਰ ਲਾਉਂਦੇ ਹਾਂ, ਫਲਾਣੇ ਥਾਂ ਲੰਗਰ ਲਾਉਂਦੇ ਹਾਂ।
ਹਾਂ।
ਜਦੋਂ ਲੋਕ ਵੀਡੀਓ ਦੇਖਦੇ ਤੇ ਫਿਰ ਮੈਨੂੰ ਲੋਕ ਦੱਸਣ ਲੱਗ ਗਏ ਵੀ ਤੇਰਾ ਮੁੰਡਾ ਘਰ ਪਵਾਉਂਦਾ ਫਿਰਦਾ ਹੈਗਾ, ਘਰ ਡਿੱਗ ਕੇ ਲੋਕਾਂ ਦੇ।
ਹਾਂ।
ਚੱਲ ਮੈਂ ਸੋਚਿਆ, ਮੈਂ ਕਿਹਾ ਚਲੋ ਘਰ ਵੀ ਚੱਲ ਨਾਲ ਲੱਗਦਾ ਹੋਣਾ ਕਿਸੇ ਦੇ।
ਹਾਂ।
ਚੱਲ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਤੂੰ ਘਰ ਪਵਾਉਂਦਾ ਲੋਕਾਂ ਦੇ?
ਹੂੰ।
ਕਹਿੰਦਾ ਹਾਂ। ਮੈਨੂੰ ਕਹਿੰਦਾ, ਮੈਂ ਆਖਿਆ, ਮੈਂ ਕਿਹਾ ਹੁਣ ਤੇਰੇ ਲਈ ਪੈਸੇ ਕਿੱਥੋਂ ਆ ਗਏ?
ਹਾਂ।
ਤਾਂ ਪਹਿਲਾਂ ਤਾਂ ਦੱਸਿਆ ਨਹੀਂ ਹੈਗਾ ਵੀ ਪੈਸੇ ਵੀ ਤਾਂ ਘਰ ਵੀ ਤਾਂ ਲੋਕਾਂ ਪੈਸਿਆਂ ਨਾਲ ਹੀ ਪੈਂਦਾ, ਵੀ ਐਂ ਦੂਜੇ ਦਾ ਘਰ ਆਪਾਂ ਕਿਵੇਂ ਪਾ ਦਾਂਗੇ?
ਹਾਂ। ਹਾਂ। ਹਾਂ।
ਵੀ ਜਦੋਂ ਕੋਈ ਪਿੰਡ ਦਾ ਤਾਂ ਖੜਦਾ ਹੀ ਨਹੀਂ ਹੁੰਦਾ, ਦੇਖ ਪਿੰਡ ਦੇ ਨਾਲ ਵੀ ਜਦੋਂ ਕਿਸੇ ਦਾ ਘਰ ਡਿੱਗ ਜੇ ਮਾੜੇ ਟਾਈਮ 'ਤੇ ਕੋਈ ਨਹੀਂ ਖੜਦਾ, ਨਾ ਕੋਈ ਰਿਸ਼ਤੇਦਾਰ ਖੜ੍ਹਿਆ ਆਪਦਾ, ਨਾ ਕੋਈ ਆਪਦਾ ਸਕਾ ਭੈਣ ਭਾਈ ਵੀ ਨਹੀਂ ਖੜਦਾ ਹੈਗਾ।
ਹਾਂ। ਹੂੰ। ਹੂੰ। ਹੂੰ।
ਚੱਲ ਕਹਿੰਦਾ ਕੁਛ ਨਹੀਂ ਹੁੰਦਾ ਹੈਗਾ ਬੀਬੀ, ਤੂੰ ਬੋਲਣਾ, ਕਹਿੰਦਾ ਪੈਸੇ ਹੈਗੇ ਮੇਰੇ ਕੋਲੇ।
ਅੱਛਾ।
ਹਾਂ, ਕਹਿੰਦਾ ਮੈਂ ਕਿਹਾ ਪਹਿਲਾਂ ਤਾਂ ਤੂੰ ਕਹਿੰਦੇ ਹੈ ਨਹੀਂ ਮੇਰੇ ਕੋਲ ਵੀ ਘਰ ਵਾਸਤੇ ਤਾਂ ਕਦੇ ਦਿੱਤੀ ਹੀ ਨਹੀਂ ਤੀ, ਕੀ ਕਹਿਣਾ ਕਦੇ ਪੰਜਾ ਸਿੱਕਾ ਦੇਤਾ।
ਹਾਂ। ਹਾਂ।
ਕਹਿੰਦਾ ਚੱਲ ਗਏ ਮੈਥੋਂ।
ਮੈਂ ਕਿਹਾ ਹੁਣ ਤੇਰੇ ਲਈ ਪੈਸੇ ਆ ਗਏ? ਕਹਿੰਦਾ ਹਾਂ, ਮੇਰੇ ਲਈ ਪੈਸੇ ਆ ਗਏ। ਕਹਿੰਦਾ ਤੂੰ ਬੋਲ ਨਾ ਮੇਰਾ, ਮੈਨੂੰ ਕਰ ਲੈਣ ਜਿਹੜੀ ਮੈਥੋਂ ਹੁੰਦੀ ਹੈਗੀ ਮਦਦ।
ਅੱਛਾ।
ਮੈਂ ਕਿਹਾ ਚੱਲ ਵੀ ਪੁੰਨ ਤਾਂ ਕਰਦਾ ਹੈ ਨਾ ਲੋਕਾਂ ਦਾ, ਵੀ ਖਬਰ ਕਿਹੜੇ ਵੇਲੇ ਪੁੰਨ ਤਾਰ ਜੇ। ਪਰ ਪੁੰਨ ਇਹਨੂੰ ਤਾਰਿਆ ਵੀ ਵਧੀਆ, ਦੋ ਤਿੰਨ ਹੇਲਾਂ 'ਚ ਇਹ ਬਚ ਗਿਆ।
ਹੂੰ।
ਚੱਲ ਅਸੀਂ ਫਿਰ ਮੈਂ ਉਹੀ ਮਨ ਸਮਝਾ ਲਿਆ ਵੀ ਚਲੋ ਕਦੇ ਮਾੜੇ ਕੰਮਾਂ 'ਤੇ ਲੱਗਿਆ ਹੈਗਾ ਹੈ ਨਾ, ਵੀ ਕਦੇ ਨਸ਼ੇ ਪੱਤਿਆਂ 'ਚ ਨਹੀਂ ਹੋਇਆ ਹੈਗਾ, ਵੀ ਚੱਲ ਜੇ ਚੰਗੇ ਥਾਂ ਵੀ ਲਾਉਂਦਾ ਰੱਬ ਤਾਂ ਸੁਣੂਗਾ ਹੀ ਕਦੇ।
ਅੱਛਾ। ਹੂੰ। ਮਾਣ ਹੁੰਦਾ ਮਤਲਬ।
ਹਾਂ, ਵੀ ਮਾਨ ਹੁੰਦਾ ਵੀ ਚੱਲ ਕਦੇ ਆਪਣੀ ਵੀ ਸੁਣ ਲੂ ਰੱਬ, ਵੀ ਚੱਲ ਮੈਂ ਵੀ ਊਂ ਤਾਂ ਮੈਂ ਸੋਚਿਆ ਵੀ ਆਪਣੇ ਆਪ ਦੇ ਕੰਨੀ ਤਾਂ ਇਹਨੇ ਸੋਚਿਆ ਨਹੀਂ ਹੈਗਾ।
ਹੂੰ। ਹੂੰ।
ਫਿਰ ਮੈਂ ਆਪਦਾ ਮਨ ਮੋੜਿਆ ਵੀ ਚੱਲ ਜੇ ਆਪਾਂ ਕਿਸੇ ਦਾ ਭਲਾ ਕਰਾਂਗੇ ਰੱਬ ਆਪਣਾ ਵੀ ਕਰੂ ਕਦੇ।
ਹੂੰ।
ਵੀ ਚੱਲ ਭਲਾ ਕੋਈ ਡਿੱਗਦਾ ਬਚਦਾ ਹੋਵੇ, ਦੇਖ ਮਰਦੇ ਦੇ ਮੂੰਹ 'ਚ ਪਾਣੀ ਪਾਉਂਦਾ ਹੋਵੇ ਕਿੰਨਾ ਭਲਾ ਹੁੰਦਾ ਗਾ।
ਹੂੰ। ਹੂੰ।
ਵੀ ਚੱਲ ਇਹ ਵੀ ਭਲਾ ਹੀ ਆ, ਵੀ ਖਬਰ ਰੱਬ ਕਿਹੜੀਆਂ ਗੱਲਾਂ ਤੇ ਰਾਜੀ ਆ ਹਨਾ, ਵੀ ਇਹਨੂੰ ਵੀ ਕਰ ਲੈਣ ਦੇ ਆਪਦਾ ਭਲਾ।
ਹੂੰ।
ਵੀ ਜਦੋਂ ਰੱਬ ਇਹ ਵੀ ਅਗਲੇ ਵਾਰੀ ਬਚਿਆ ਤੀਗਾ, ਵੀ ਚੱਲ ਇਹਨੂੰ ਵੀ ਆਪਦੇ ਮਨ ਦਾ ਹੱਥ ਨਾਲ ਪੁੰਨਦਾਨ ਕਰ ਲੈਣ ਦੇ।
ਹੂੰ। ਹਾਂ।
ਫਿਰ ਇਹਨੇ ਵੀ ਹਾਂ ਲੋਕਾਂ ਨੇ ਬੜਾ ਕਿਹਾ ਮੈਨੂੰ, ਪਿੰਡ ਦਿਆਂ ਨੇ ਵੀ ਵਾਧੂ ਲੋਕਾਂ ਨੇ ਵੀ ਤੇਰਾ ਮੁੰਡਾ ਘਰ ਪਵਾਉਂਦਾ, ਕਿੰਨੇ ਭਲੇ ਕਰਦਾ, ਕਿਸੇ ਨੇ ਮਾੜਾ ਨਹੀਂ ਸੋਚਿਆ ਹੈਗਾ।
ਅੱਛਾ। ਹੂੰ। ਹੂੰ।
ਸਭ ਨੇ ਐਂ ਕਿਹਾ, ਕਹਿੰਦੇ ਵੀ ਦੇਖ ਲਾ ਕਿੰਨਾ ਭਲਾ ਕਰਦਾ ਇਹਦਾ ਮੁੰਡਾ, ਵੀ ਸਭ ਦੇ ਘਰ ਪਵਾਉਂਦਾ ਫਿਰਦਾ ਵੀ ਪਿੰਡਾਂ 'ਚ।
ਹੂੰ। ਹਾਂ, ਪਹਿਲਾਂ ਤੋਂ ਹੀ ਸੁਭਾਅ ਇਹੋ ਜਿਹਾ ਹੀ ਆ ਬਾਈ ਦਾ ਵੀ ਐ ਸੇਵਾ ਜੀ ਕਰਨੀ।
ਹਾਂ, ਪਹਿਲਾਂ ਤੋਂ ਇਹਦਾ ਪਹਿਲੀ ਇਹੀ ਸੁਭਾਅ ਹੈ ਸਾਡਾ ਵੀ ਚੱਲ ਆਪਾਂ ਨੇ ਕਿਸੇ ਦਾ ਮਾੜਾ ਨਹੀਂ ਸੋਚਣਾ ਹੈਗਾ।
ਅੱਛਾ।
ਬਸ ਇੱਕ ਇਹਨੂੰ ਕਹਿਤਾ ਸੀ ਜਦੋਂ ਘਰੋਂ ਜਾਂਦਾ ਸੀ ਵੀ ਕਿਸੇ ਦਾ ਲਾਂਭਾ ਨਾ ਆ ਜੇ, ਕਿਤੇ ਮਾੜੀ ਨਿਗਾਹ ਨਾ ਉਹ ਕਰੀ, ਵੀ ਮੈਂ ਵੀ ਫਿਰੀ ਜਾਈਂ ਜਿੱਥੇ ਮਰਜ਼ੀ।
ਹਾਂ। ਤੇ ਅੱਜ ਤੱਕ ਕਦੇ ਲਾਂਭਾ ਨਹੀਂ ਆਇਆ ਕੋਈ ਲੜਾਈ ਦਾ, ਝਗੜੇ ਦਾ?
ਨਾ, ਹਾਲ ਤੱਕ ਤਾਂ ਕਦੇ ਆਇਆ ਨਹੀਂ, ਵੀ ਕੱਲ੍ਹ ਹੀ ਕਿਸੇ ਨੇ ਦੇਖੀ ਨਹੀਂ ਹੈਗੀ। ਨਾ, ਲੜਾਈ ਝਗੜੇ ਦਾ ਕੋਈ ਲਾਂਭਾ ਨਹੀਂ ਆਇਆ। ਇਹਨੂੰ ਐਂ ਕਹਤਾ ਸੀ ਵੀ ਦੇਖ ਭਾਈ ਬਾਹਰੇ ਨਾ ਲੜ ਕੇ ਆਈ ਕਿਸੇ ਨਾਲ, ਕੋਈ ਲਾਂਭਾ ਨਾ ਮੈਨੂੰ ਮਾੜਾ ਚੰਗਾ ਆ ਜੇ, ਵੀ ਜਿੱਥੇ ਮਰਜ਼ੀ ਫਿਰੀ ਜਾ, ਭਾਵੇਂ ਅੱਧੀ ਰਾਤ ਤੱਕ ਫਿਰੀ ਜਾ, ਤੈਨੂੰ ਕੋਈ ਨਹੀਂ ਰੋਕਦਾ ਹੈ।
ਹਾਂ। ਹੂੰ। ਹੂੰ। ਮੈਂ ਬਾਈ ਨੂੰ ਵੀ ਪੁੱਛਿਆ ਸੀ ਵੀ ਜਦੋਂ ਖਰਚਾ ਪਾਣੀ ਕਰਦਾ ਇਹ ਟਰੈਕਟਰ ਤੇ, ਤੇ ਜਿਹੜੇ ਮਾਂ ਪਿਓ ਹੁੰਦੇ ਉਹ ਕਹਿੰਦੇ ਆ ਕਿ ਵੀ ਭਾਈ ਤੂੰ ਇਹ ਤੇ ਪੈਸੇ ਲਾਈ ਜਾਂਦਾ, ਘਰੇ ਸੌਦਾ ਤੇ ਹੈ ਨਹੀਂਗਾ, ਜਾਂ ਆਹ ਚੀਜ਼ ਜ਼ਿਆਦਾ ਜ਼ਰੂਰੀ ਹੈ, ਇਹਦੀ ਸ਼ੋਸ਼ਾਪਾਚੀ ਕਰੀ ਜਾਂਦਾ।
ਹਾਂ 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 ਹਾਂ, ਇਹ ਜ਼ਰੂਰੀ ਸੀ। ਹਾਂ ਹਾਂ, ਇਹ ਤਾਂ ਮੈਂ ਤਾਂ ਬਥੇਰਾ ਕਹਿੰਦੀ ਸੀਗੀ, ਇਹ ਤਾਂ ਕਹਿੰਦਾ ਲੈ ਮੈਂ ਤਾਂ ਆਪਦੇ ਟਰੈਕਟਰ ਤੇ ਲਾਤਾ, ਮੇਰੀ ਤਾਂ ਜਾਨ ਆ ਇਹ।
ਕਰਦੇ ਹੁੰਦੇ ਸੀ ਤੁਸੀਂ? ਅੱਛਾ।
ਇਹ ਤਾਂ ਹਾਂ, ਇਹ ਤਾਂ ਬਸ ਆਪਦੇ ਟਰੈਕਟਰ ਨੂੰ ਹੀ ਸ਼ਿੰਗਾਰੀ ਜਾਂਦਾ ਸੀਗਾ।
ਅੱਛਾ। ਅੱਛਾ।
ਹਾਂ, ਘਰ ਦੀ ਘਰ ਕੁਰਨੀ ਨਹੀਂ ਜਿਹਨੇ ਦੇਖਿਆ ਹੈਗਾ ਨਾ ਵੀ ਕੋਈ ਭੁੱਖਾ ਕਿਤੇ ਹੈ ਬਹੂ।
ਹਾਂ। ਇਹਨਾਂ ਤਾਂ ਕੋਈ ਨਵੀਂ ਵਿਆਹੀ ਵਹੁਟੀ ਦਾ।
ਹਾਂ, ਹੋਰ ਅਸੀਂ ਕਹਿ ਦਿੰਦੇ ਬਥੇਰਾ, ਸਾਡੇ ਰਿਸ਼ਤੇਦਾਰ ਬਾਕੀ ਮੁੰਡੇ ਖੁੰਡੇ ਪਿੰਡ ਦੇ ਵਾਧੂ ਕਹਿੰਦੇ, ਕਹਿੰਦੇ ਤੇਰਾ ਟਰੈਕਟਰ ਤੱਕ ਧਿਆਨ ਆ ਵੀ ਕਿੰਨਾ ਖਰਚ ਕਰਦਾ ਇਹ ਟਰੈਕਟਰ ਤੇ।
ਹਾਂ।
ਵੀ ਹੁਣ ਆਏ ਬਾਹਰ ਤਾਂ ਛੇਤੀ ਫਿਰ ਦੱਸਿਆ ਵੀ ਨਹੀਂ ਜਾਂਦਾ ਤੇ ਵੀ ਘਰੇ ਤਾਂ ਰੁਪਈਆ ਵੀ ਨਹੀਂ ਦਿੰਦਾ ਹੈਗਾ ਹਨਾ।
ਹੂੰ। ਅੱਛਾ, ਮੈਂ ਘਰ ਵੀ ਕਹਿੰਦੇ ਪਾਉਣ ਵਾਲਾ ਪਿਆ ਹੈ, ਵਿਆਹ ਬਾਈ ਦਾ ਵੀ ਰਹਿੰਦਾ ਤੇ ਘਰੇ ਗੁੜੀਆ।
ਹਾਂ ਹਾਂ, ਵੀ ਘਰੇ ਗੁੱਡੀ ਵੀ ਕੁਮਾਰੀ ਹੈ।
ਅੱਛਾ।
ਵੀ ਹੁਣ ਮੈਂ ਤਾਂ ਹੀ ਤਾਂ ਇਹਨੂੰ ਐਂ ਕਹਿ ਦਿੰਦੀ ਵੀ ਤੂੰ ਮੱਥਾ ਮਾਰੀ ਜਾਂਦਾ, ਫਿਰ ਕਾਹਦੇ ਪਿੱਛੇ ਮਾਰਦਾ ਮੱਥਾ ਹਨਾ।
ਹੂੰ।
ਰੋਟੀ ਧਰ ਜਾਂਦੇ ਜੇ ਅਸੀਂ ਰੋਟੀ ਨਹੀਂ ਖਾਂਦਾ ਤੇ ਐਂ ਬੈਠਾ ਰਹਿੰਦਾ ਬਸ, ਤੱਕ ਫੋਨ ਤੱਕ ਧਿਆਨ ਤੀ ਉਹਦਾ।
ਅੱਛਾ।
ਚਾਹ ਮੱਚ ਮੱਖੀਆਂ ਪੈ ਜਾਂਦੀਆਂ ਈ, 10-10 ਗੇੜੇ ਮਾਰਦੀ ਅੰਦਰ ਵੀ ਚਾਹ ਤਾਂ ਪੀ ਲੈ, ਰੋਟੀ ਖਾਣੀ ਭੁੱਲ ਜਾਂਦਾ।
ਹਾਂ। ਹਾਂ।
ਕਹਿੰਦਾ ਮੈਂ ਤਾਂ ਭੁੱਲ ਗਿਆ।
ਅੱਛਾ।
ਬਸ ਮੈਂ ਕਹਿੰਦੀ ਵੀ ਤੂੰ ਕਾਹਤੋਂ ਨਿਗਾਹ ਗਾਲਦਾ ਫਿਰ ਇੰਨੀ, ਜਦੋਂ ਤਾਂ ਇੱਥੋਂ ਕੁਛ ਬਣਦਾ ਹੀ ਨਹੀਂ ਹੈਗਾ ਆਪਾਂ ਤੋਂ ਘਰੇ ਹਨਾ, ਵੀ ਆਪਾਂ ਨੇ ਤਾਂ ਕੁਛ ਵੀ ਨਹੀਂ ਕਰਿਆ ਹੈਗਾ ਘਰੇ।
ਹਾਂ।
ਵੀ ਲੋਕ ਤਾਂ ਮੈਨੂੰ ਵਾਧੂ ਕਹਿੰਦੇ ਨੇ, ਰਿਸ਼ਤੇਦਾਰ ਵੀ ਵਾਧੂ ਕਹਿੰਦੇ ਤੇਰਾ ਮੁੰਡਾ ਵਾਧੂ ਬਹੁਤ ਪੈਸੇ ਕਮਾਉਂਦਾ।
ਹੂੰ।
ਤਾਂ ਪਤਾ ਲੱਗਦਾ ਤੇ ਲੋਕਾਂ ਨੂੰ ਜਦੋਂ ਆਉਂਦੇ ਸੀ ਬਈ ਹੁਣ ਮੈਨੂੰ ਕੀ ਪਤਾ ਅਨਪੜ੍ਹ ਨੂੰ ਹੈਂ, ਜਦੋਂ ਹਾਂ ਉਹਨਾਂ ਨੂੰ ਤਾਂ ਪਤਾ ਲੱਗਦਾ ਸੀ ਵੀ ਬਣਦੇ ਨੇ ਪੈਸੇ ਇਹਨਾਂ ਨੂੰ ਕਿ ਬਣਦੇ ਨੇ ਹੈਗੇ।
ਅੱਛਾ। ਹਾਂ, ਉਹਨਾਂ ਨੂੰ ਤਾਂ ਪਤਾ ਲੱਗਦਾ ਸੀ ਵੀ ਮੋਬਾਇਲ ਤੇ ਪੈਸੇ ਬਣਦੇ ਆ।
ਮੈਂ ਕਹਿੰਦੀ ਜਦੋਂ ਕੁਛ ਬਣਦਾ ਨਹੀਂ ਕਿਉਂ ਮੱਥਾ ਮਾਰਦਾ, ਕਿਉਂ ਨਿਗਾਹ ਗਾਲੀ ਆ ਹਨਾ, ਵੀ ਇੱਕ ਤੂੰ ਬਿਮਾਰ ਹੋ ਕੇ ਹਟਿਆ ਗਾ।
ਹਾਂ।
ਬਸ ਇਹਨੇ ਫਿਰ ਮੇਰੀ ਇੱਕ ਨਹੀਂ ਗੋਲੀ ਹੈਗੀ ਉਦੋਂ ਤਾਂ।
ਬਾਹਲੀ ਭੋਲੀ ਸੀ ਮਾਂ ਤੂੰ, ਹਨਾ?
ਹੈਂ, ਗੋਲੀ ਤਾਂ ਜੀ ਫਿਰ ਹੁਣ ਉਹੀ ਉਹ ਗਰੀਬੀ ਦਾ ਵਾ ਹਨਾ, ਜਦੋਂ ਪਤਾ ਹੁੰਦਾ ਮਗਰ ਵੀ।
ਹੂੰ।
ਇੱਕ ਤਾਂ ਮੇਰੀ ਨਿੱਕੀ ਜੀ ਹੁੰਦੀ ਸੀ, ਮਾਂ ਮੁੱਕ ਗਈ ਤੀ।
ਅੱਛਾ।
ਹਾਂ, ਮੇਰੇ ਪਿਓ ਨਹੀਂ ਪਾਲੇ ਤੇ ਅਸੀਂ।
ਓਕੇ। ਠੀਕ ਹੈ।
ਹਾਂ, ਬਸ ਕੁਛ ਤੈਨੂੰ ਉਰੇ ਵੀ ਪਤਾ ਫਿਰ ਦੌੜ ਦਵਾਲਿਆਂ ਜੋ ਉਹਨਾਂ ਦਾ ਡੈਡੀ ਪਹਿਲਾਂ ਬਾਹਰ ਹਾਂ।
ਇਹਨਾਂ ਨੇ ਇੱਕ ਗੱਲ ਕਹੀ ਸੀ ਕਿ ਜਿੱਦਣ ਜਿੱਦਣ ਛੱਤ ਚੋਈ ਸੀ, ਉਹਦੇ ਜਿਹੜਾ ਇਹ ਡੋਲ ਗਿਆ ਸੀ ਮੁੰਡਾ, ਤੁਹਾਨੂੰ ਪਤਾ ਇਸ ਗੱਲ ਦਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿਵੇਂ ਕਿਵੇਂ?
ਉਰੇ ਜੀ। ਹਾਂਜੀ, ਮੈਨੂੰ ਕਹਿੰਦਾ ਵੀ ਚੱਲ ਇਹ ਬਾਹਰੇ ਆ ਕੇ ਮੈਨੂੰ ਕਹਿੰਦਾ, ਮੈਂ ਇੱਥੇ ਲੱਗ ਰਹੀ ਸੀ ਕੰਮ ਕਰਨ, ਕਹਿੰਦਾ ਬੀਬੀ, ਮੈਂ ਕਿਹਾ ਹਾਂ। ਮੈਂ ਨਹੀਂ ਇਹਦੇ ਕੰਨੀ ਧਿਆਨ ਦਿੱਤਾ ਹੈਗਾ, ਮੇਰਾ ਕੰਮ 'ਚ ਧਿਆਨ ਸੀਗਾ।
ਹਾਂ,
ਕਹਿੰਦਾ ਆਪਾਂ ਨੂੰ ਵੀ ਪਤਾ ਸੀ, ਕਹਿੰਦਾ ਵੀ ਆਪਣੇ ਤੇ ਵੀ ਇੰਨੀ ਗਰੀਬੀ ਆ ਜੂਗੀ।
ਇਹ ਗੱਲ ਉਹਨਾਂ ਨੇ ਤੁਹਾਨੂੰ ਕਹੀ?
ਹਾਂ, ਮੈਨੂੰ ਕਿਹਾ ਇਹਨੇ ਇੱਥੇ ਬਾਹਰੇ ਵਿਹੜੇ 'ਚ ਮੈਂ ਸੰਭਰਨ ਲੱਗ ਰਹੀ ਸੀ।
ਹੂੰ।
ਚੱਲ ਮੈਂ ਕੰਮ ਕਰਦੀ ਕਰਦੀ ਨੇ ਮੈਂ ਕਿਹਾ ਕਿਹਾ ਕਹਿੰਦਾ ਹੋਰ, ਕਹਿੰਦਾ ਵੀ ਮੈਂ ਪੈਸੇ ਸਾਰੇ ਲਾ ਬੈਠਾ, ਵੀ ਹੁਣ ਆਪਣੇ ਤੇ ਗਰੀਬੀ ਆ ਗਈ, ਵੀ ਆਪਾਂ ਵੀ ਕੀ ਕਰਾਂਗੇ ਹੁਣ।
ਹੂੰ।
ਮੈਂ ਆਖਿਆ, ਮੈਂ ਫਿਰ ਕੀ ਹੋ ਗਿਆ ਜੇ ਤਾਂ ਲਾ ਤੇ, ਹੁਣ ਜਦੋਂ ਲਾ ਹੀ ਦਿੱਤੇ ਵੀ ਹੁਣ ਨੀ ਮਗਰੋਂ ਨਹੀਂ ਪਛਤਾਇਆ ਕਰਦੇ, ਵੀ ਚੰਗੇ ਕੰਮਾਂ ਤੇ ਲਾਏ ਨੇ, ਮਾੜਿਆਂ ਤੇ ਨਹੀਂ ਲਾਏ ਹੈਗੇ।
ਹੂੰ। ਹੂੰ। ਅੱਛਾ।
ਹਾਂ, ਹੁਣ ਵੀ ਇਹਨੂੰ ਵੀ ਮੈਂ ਕਹਿ ਜਾਂਦੀ ਵੀ ਕਾਹ ਤੋਂ ਲਾਏ ਤਾਂ ਹਨਾ, ਵੀ ਐਂ ਕਰਿਆ ਵੀ ਨਾ, ਵੀ ਜਦੋਂ ਹੁਣ ਆਪਾਂ ਨੇ ਪੁੰਨ ਖੱਟ ਲਿਆ, ਮਗਰੋਂ ਨਹੀਂ ਉਹ ਕਰਿਆ ਕਰਦੇ, ਵੀ ਕਲੇਸ਼ ਨਹੀਂ ਕਰਿਆ ਕਰਦੇ।
ਕਲੇਸ਼ ਨਹੀਂ ਕਰਿਆ ਫਿਰ ਤੁਸੀਂ?
ਅਗਲੇ ਵੀ ਵਸਣ ਰਸਣ ਨਾ, ਅਗਲੇ ਵੀ ਸੀਸਾਂ ਦਿੰਦੇ ਨੇ ਆਪਾਂ ਨੂੰ।
ਹਾਂ। ਹਾਂ।
ਕੋਈ ਤਾਂ ਕਹਿੰਦੀ ਹੋਣਾ ਵੀ ਉਹ ਫਲਾਣੇ ਪਿੰਡ ਦਾ ਮੁੰਡਾ ਪਾ ਕੇ ਗਿਆ ਸਾਡਾ ਘਰ ਹੈਂ।
ਹਾਂ, ਸਹੀ ਗੱਲ।
ਵੀ ਤਕੜੇ ਨਾਲ ਤਾਂ ਹਰ ਇੱਕ ਖੜਦਾ, ਗਰੀਬ ਨਾਲ ਨਹੀਂ ਕੋਈ ਖੜਦਾ ਹੁੰਦਾ।
ਹੂੰ ਜੀ।
ਗਰੀਬ ਨਾਲ ਤਾਂ ਗਰੀਬ ਹੀ ਖੜਦਾ।
ਬਿਲਕੁਲ।
ਹਾਂ, ਤਕੜੇ ਲਵੇ ਤਕੜਾ ਨਹੀਂ ਨਾ ਗਰੀਬ ਦੇ ਲਵੇ ਲੱਗਦਾ ਛੇਤੀ।
ਹੂੰ।
ਗਰੀਬ ਤਾਂ ਗਰੀਬ ਦੀ ਮਦਦ ਕਰਦਾ। ਮੈਂ ਇੰਨਾ ਕभी ਸਾਡੇ ਪਿੰਡ ਦੇ ਨਹੀਂ ਕਦੇ ਵੀ ਕਿਸੇ ਨੇ ਮਾੜਾ ਕਿਹਾ ਹੈਗਾ।
ਹਾਂ, ਮਾਣ ਕਰਦੇ ਆ।
ਇੰਨੇ ਸਾਡੇ ਪਿੰਡ ਦੇ ਵਧੀਆ ਲੋਕ ਨੇ, ਮਾਣ ਕਰਦੇ ਨੇ ਇਹਦਾ ਵਧੀਆ। ਹਾਂ, ਕੋਈ ਰਾਤ ਨੂੰ ਬਾਹਰੋਂ ਆ ਜੇ ਪੁੱਛਦੇ ਨੇ, ਜੇ ਕੋਈ ਪੁੱਛੂਗਾ ਵੀ ਘਰ ਬਾਰ ਵੀ ਅਸੀਂ ਟਰੈਕਟਰ ਵਾਲੇ ਤੇ ਜਾਣਾ ਜਾਂ ਫਲਾਣੇ ਜਾਣਾ, ਉਹਦੀ ਕਹਿਣਗੇ ਹਾਂ ਬਹੁਤ ਵਧੀਆ ਹੁੰਦਾ। ਕਦੇ ਕਿਸੇ ਨੇ ਮਾੜੀ ਚੰਗੀ ਨਹੀਂ ਕਹੀ ਹੈਗੀ ਹਾਲ ਤੱਕ।
ਠੀਕ ਹੈ ਮਾਂ।
ਹਾਂ, ਕੱਲ੍ਹ ਭਾਈ ਕਿਸੇ ਨੇ ਦੇਖੀ ਨਹੀਂ ਹੈਗੀ ਹੈ ਨਾ।
ਹੂੰ।
ਵੀ ਬਾਕੀ ਸਾਰਾ ਕੁਛ ਹੋਰ ਇਹ ਹੁਣ ਨਹੀਂ, ਪਰ ਮੈਂ ਇਹਨੂੰ ਐ ਨਹੀਂ ਕਿਹਾ ਹੈਗਾ ਵੀ ਤਾਂ ਕਿਉਂ ਲਾਤੇ। ਅਸੀਂ ਕਿਸੇ ਨੇ ਨਹੀਂ ਕਿਹਾ ਸਾਡੇ ਪਰਿਵਾਰ ਚੋਂ ਕਿਸੇ ਨੇ।
ਅੱਛਾ।
ਹਾਂ ਨਾ, ਬਹੂ ਆ ਰਹੀ ਹੈ ਘਰੇ, ਦੇਖੋ ਵੱਡਾ ਭਾਈ ਹੈ ਇਹਦਾ।
ਹਾਂ।
ਕਦੇ ਵੱਡੇ ਨੂੰ ਨਹੀਂ ਦੱਸਿਆ ਤੀ ਇਹਨੇ ਵੀ ਮੇਰੇ ਲਵੇ ਪੈਸੇ ਨੇ ਗੇ, ਕਦੇ ਮੈਨੂੰ ਨਹੀਂ ਦੱਸਿਆ ਤੀਗਾ।
ਅੱਛਾ।
ਅਸੀਂ ਤਾਂ ਬਸ ਗਾਲਾਂ ਦੇ ਜਾਂਦੇ ਇਹਨੂੰ, ਉਹ ਤਾਂ ਕਹੀ ਜਾਂਦਾ ਕਿਉਂ ਮੱਥਾ ਮਾਰੀ ਜਾਂਦਾ, ਫਿਰੀ ਜਾਂਦਾ ਭੌਂਕਦਾ ਰਾਤਾਂ ਨੂੰ, ਫਿਰੀ ਜਾਂਦਾ ਭੌਂਕਦਾ ਦਿਨ ਚ ਸਾਰਾ ਦਿਨ, ਵੀ ਰੋਟੀ ਦੀ ਨਹੀਂ, ਚਾਹ ਦੀ ਨਹੀਂ, ਵੀ ਘਰੇ ਹੱਥ ਨਹੀਂ ਲਾਉਂਦਾ ਇਹ ਕੱਚ ਦੀ।
ਕਿੰਨਾ ਸਬਰ ਹੈ। ਹੂੰ। ਲੋਕ ਕਹਿੰਦੇ ਹੁੰਦੇ ਆ ਨਾ, ਪੈਸਾ ਤਾਂ ਬੰਦੇ ਨੂੰ ਟਿਕਣ ਨਹੀਂ ਦਿੰਦਾ, ਚੱਕ ਦਿੰਦਾ ਹੈ।
ਹਾਂ, ਟਿਕਣ ਨਹੀਂ ਦਿੰਦਾ।
ਤੇ ਇਹਦਾ ਐਡੇ ਪੈਸੇ ਕੋਲ ਰੱਖੀ ਬੈਠਾ ਸੀ ਤੇ ਸਬਰ ਮਾਂ ਨੂੰ ਨਹੀਂ ਦੱਸਿਆ ਸਕੀ ਨੂੰ।
ਹਾਂ, ਪੈਰ ਰੱਖੀ ਰੱਖੀ ਬੈਠਾ। ਹਾਂ, ਦੇਖ ਲਾ। ਹਾਂ, ਮੈਨੂੰ ਨੀ ਦੱਸਿਆ ਸੀਗਾ ਇਹਨੇ ਕਦੇ ਵੀ। ਹਜੇ ਮੈਥੋਂ ਲਾਏ ਵੀ ਛੱਕ ਜਾਂਦਾ ਸੀਗਾ ਜੇ ਕਹਿੰਦਾ, ਉਹ ਵੀ ਬੈਠ ਕੇ ਟਰੈਕਟਰ ਦੇ ਉੱਤੇ ਕਹਿੰਦਾ ਥੋੜੇ ਜਿਹੇ ਪੈਸੇ ਹੈਗੇ ਨੇ ਜੇ ਤੇਲ ਪਵਾਉਣਾ ਤੇ।
ਅੱਛਾ, ਠੀਕ ਹੈ। ਅੱਛਾ।
ਹਾਂ, ਫਿਰ ਮੈਂ ਕਹਿ ਦਿੰਦੀ ਵੀ ਤੂੰ ਕਾਹਤੋਂ ਫਿਰਦਾ ਪਰ ਭੌਂਕਦਾ, ਜੋ ਤੈਨੂੰ ਤੇਲ ਨੂੰ ਵੀ ਨਹੀਂ ਹੈਗੇ ਤੇਰੇ ਕੋਲ, ਕਿਉਂ ਪਕਾਈ ਕਰਦਾ ਫਿਰਦਾ ਗਾ।
ਹੂੰ। ਅੱਛਾ।
ਹਾਂ, ਫਿਰ ਸੋਚ ਲੈਂਦੀ ਵੀ ਚੱਲ ਹੁਣ ਇਹ ਜਾਂਦਾ ਗਾ ਹਨਾ, ਵੀ ਜਵਾਕ ਉਹ ਕਰੂਗੇ, ਜਿਹੇ ਜਿਹੇ ਮੇਰੇ ਕੋਲ ਹੁੰਦੇ ਪੰਗਾ ਚੱਕਰ ਜਾਂਦੇ ਹੁੰਦੇ ਜਾਂਦਾ ਗਾ।
ਅੱਛਾ।
ਵੀ ਚੱਲ ਐਂ ਨਾ ਕਿਤੇ ਕਹਦੇ ਵੀ ਮੈਂ ਬਾਹਰ ਜਾਂਦਾ, ਕਹਿੰਦਾ ਨੇ ਵੀ ਕਲੇਸ਼ ਨਹੀਂ ਕਰਿਆ ਕਰਦੇ ਬਾਹਰ ਜਾਂਦੇ ਜਵਾਕ ਤੇ ਹਨਾ।
ਅੱਛਾ।
ਹਾਂ, ਬਸ ਮੈਂ ਹੀ ਸੋਚੀ ਜਾਂਦੀ ਜਦੋਂ ਇਹ ਟਰੈਕਟਰ ਲੈ ਕੇ ਬਾਹਰ ਭੱਗ ਜਾਂਦਾ, ਕਿਉਂ ਆਹ ਸਟੈਂਡ ਕਰਦਾ ਦਿਖਾਏਗਾ ਤਾਂ ਮੌਤ ਦੇ ਮੂੰਹ 'ਚ ਤੀ। ਫਿਰ ਵੀ ਮੈਂ ਮਨ ਚ ਆਪਦੇ ਹੀ ਸੋਚੀ ਜਾਂਦੀ ਬੈਠੀ ਵੀ ਚੱਲ ਸੁੱਖ ਸੰਦ ਨਾਲ ਘਰੇ ਆ ਜਾ।
ਹੂੰ।
ਹੈਂ, ਤੇ ਬਸ ਮੈਂ ਕਿਸੇ ਨੂੰ ਐਂ ਨਹੀਂ ਕਹਿੰਦੀ ਤੀ ਵੀ ਮੈਂ ਸੋਚ ਕਰਦੀ ਹਾਂ ਆਪਦੀ।
ਮੈਂ ਪਤਾ ਸੀ ਤੁਹਾਨੂੰ ਵੀ ਸਟੰਟ ਕੀ ਹੁੰਦੇ ਆ ਜਾਂ ਟਰੈਕਟਰ ਐਂ ਕਰਦੇ ਆ ਪੁੱਠੇ ਸਿੱਧਾ ਏਦਾਂ?
ਹਾਂ, ਨਾ ਪਹਿਲਾਂ ਨਹੀਂ ਪਤਾ ਜੀ, ਇੱਕ ਦਿਨ ਬਾਰੇ ਉਰੇ ਜਦੋਂ ਪਿੰਡ 'ਚ ਕਰਿਆ ਤੀ ਉਦੋਂ ਦੇਖਿਆ ਤੀ ਫਿਰ ਮੈਂ।
ਅੱਛਾ, ਕਿਵੇਂ ਦੇਖਿਆ ਤੁਸੀਂ ਫਿਰ?
ਹਾਂ, ਫਿਰ ਬਸ ਮੇਰੇ ਨਾ ਗਏ ਨਹੀਂ ਸੀ, ਮੈਂ ਦੂਰ ਖੜੀ ਨੇ ਦੇਖਿਆ, ਉਰੇ ਖੜੀ ਨੇ ਦੇਖਿਆ ਤੇ ਉੱਥੋਂ ਦੀਂਦਾ ਤੀ ਸਾਹਮਣੇ ਸਾਡੇ।
ਗਏ ਸੀ ਤੁਸੀਂ ਟੂਰਨਾਮੈਂਟ? ਅੱਛਾ। ਅੱਛਾ,
ਹਾਂ, ਬਸ ਫਿਰ ਉਦੋਂ ਮੈਨੂੰ ਫਿਰ ਮੇਰੇ ਭਾਰੀ ਬਣ ਗਈ।
ਫਿਰ ਘਰੇ ਆਏ ਨੂੰ ਟੋਕਿਆ ਵੀ ਆਹ ਕੀ ਕੰਮ ਫੜ?
ਟੋਕਿਆ ਤਾਂ ਹੈਗਾ ਤੀ, ਕਹਿੰਦਾ ਕੁਛ ਨਹੀਂ ਹੁੰਦਾ।
ਅੱਛਾ।
ਹਾਂ, ਮੈਂ ਵੀ ਮੇਰੀ ਤਾਂ ਜਾਨ ਨਿਕਲਣ ਵਾਲੀ ਹੋ ਗਈ। ਮੈਂ ਤਾਂ ਹੀ ਹੱਥ ਮਸਣੀ ਵੀ ਰੱਬ ਕੰਨੀ, ਮੈਂ ਨਾਲੇ ਆਪ ਇੱਥੇ ਖੜੀ ਕਰੀ ਜਾਵਾਂ ਵੀ ਬਸ ਕਰ, ਵੀ ਬਸ ਕਰ, ਹੈਗਾ ਤੀ ਐਡੀ ਦੂਰ ਇਹਨੂੰ ਕਿਹੜਾ ਸੁਣਦਾ ਤੀ।
ਹਾਂ, ਸੁਣਦਾ ਤੇ ਸੀ।
ਉਹ ਤਾਂ ਬਸ ਮੈਨੂੰ ਹੀ ਰਹੇ ਬੂ ਵੀ ਬਸ ਕਰ, ਬੂ ਵੀ ਬਸ ਕਰ, ਭਾਈ ਬਸ ਕਰ। ਕਦੋਂ ਵੀ ਦੇਖ ਲਾ ਕਿੱਡਾ ਮੌਤ ਦੇ ਮੂੰਹ 'ਚ ਹੈ ਬੰਦਾ ਹਨਾ, ਵੀ ਆਪਾਂ ਕਹਿ ਦੇਣਾ ਸਟੈਂਡ ਕਰਨ ਗਿਆ ਹੋਇਆ, ਫਿਰ ਮੇਰਾ ਦਿਲ ਹੱਲ ਜਾਂਦਾ ਸੀ।
ਹਾਂ। ਹੂੰ। ਦਿਲ ਹੱਲ ਜਾਂਦਾ ਸੀ।
ਹਾਂ, ਇੱਕ ਬਸ ਡਰਦੀ ਮੈਨੂੰ ਟੋਕਦੀ ਨਹੀਂ ਤੀ। ਹੁਣ ਜਦੋਂ ਘਰੋਂ ਟਰੈਕਟਰ ਕੱਢਦਾ ਮੇਰਾ ਤਾਂ ਮਨ ਬਹੁਤ ਔਖਾ ਸੀਗਾ।
ਅੱਛਾ।
ਹਾਂ, ਵੀ ਹਨਾ ਵੀ ਮੌਤ ਦੇ ਮੂੰਹ 'ਚ ਗਿਆ ਜਵਾਕ। ਜਿੰਨਾ ਚਿਰ ਆਉਂਦਾ ਰਾਤਾਂ ਨੂੰ ਫੋਨ ਕਰੀ ਜਾਂਦੀ, ਜਿੰਨਾ ਚਿਰ ਆਉਂਦਾ ਨਹੀਂ ਤੀ ਬਸ ਐਂ ਝਾਕੀ ਜਾਂਦੀ ਤੀ ਪਈ।
ਅੱਛਾ।
ਤਾਂ ਹੀ ਮੈਂ ਹੁਣ ਢਿੱਲੀ ਮਿੱਠੀ ਜਿਹੀ ਰਹਿਣ ਲੱਗ ਗਈ। ਫਿਰ ਸੋਚਦੀ ਮਾਰ ਹੁਣ ਇਹਨਾਂ ਨੂੰ ਤਾਂ ਕੀ ਪਤਾ ਜਵਾਕਾਂ ਨੂੰ, ਐਂ ਪਈ ਝਾਕੀ ਜਾਂਦੀ ਜਿੰਨਾ ਚਿਰ ਘਰੇ ਨਾ ਆਉਂਦਾ। ਤੇ ਕਹਿੰਦੀ ਕਿੱਥੇ ਕੁ ਆ ਗਿਆ? ਹਾਂ ਆ ਗਿਆ ਬਸ ਇੱਥੇ ਕੁ। ਕਿਉਂ ਕੁਛ ਐਂ ਅੱਜ ਕੱਲ੍ਹ ਮਾਹੌਲ ਖਰਾਬ ਤੀ ਵੀ ਇਕੱਲਾ ਜਵਾਕ ਕਿਸੇ ਨਾਲ ਵੀ ਲੈ ਜਾਂਦਾ, ਹੁਣ ਅੱਜ ਕੱਲ੍ਹ ਕਿਸੇ ਦੀ ਤਵਾਰੀ ਵੀ ਨਹੀਂ ਹੁੰਦੀ।
ਹੂੰ।
ਫਿਰ ਇਹ ਫਿਰ ਕਹਤੇ ਵੀ ਕਿਸੇ ਮੁੰਡੇ ਨੂੰ ਭਾਈ ਨਾਲ ਲੈ ਜਾ ਕਰ ਚਾਰ ਨੂੰ, ਹੋਰ ਕੀ ਖਰਚਾ ਹੀ ਹੋਊਗਾ ਵੀ ਚੱਲ ਅਗਲਾ ਖਾਣ ਪੀਣ ਨੂੰ ਵੀ ਭਾਲਦਾ ਗਾ ਵੀ, ਪਰ ਕਿਸੇ ਨੂੰ ਖਾਣ ਪੀਣ ਵਾਲੇ ਨੂੰ ਦੂਜੇ ਲੋਟ ਨਾ ਲੈ ਕੇ ਜਾਈਂ, ਜਿਵੇਂ ਤੂੰ ਆਗਾ ਇਹੋ ਜਿਹੇ ਮੁੰਡਿਆਂ ਨੂੰ ਲੈ ਜਾ ਕਰ ਨਾਲ।
ਹਾਂ। ਹੂੰ। ਵੈਸ਼ਨੋ।
ਹਾਂ, ਵੀ ਵੈਸ਼ਨੂੰ ਲੈ ਜਾ ਕਰ, ਬਾਕੀ ਰੋਟੀ ਟੁੱਕ ਦੇ ਤਾਂ ਕੀ ਖਰਚਾ, ਅਗਲਾ ਢਿੱਡ ਤਾਂ ਭਰੂਗਾ ਹੀ। ਹਾਂ, ਵੀ ਪਰ ਦਾਰੂ ਪਿਆਲੇ ਵਾਲੇ ਨੂੰ ਨਾ ਨਾਲ ਲੈ ਕੇ ਜਾਈਂ ਕਿਸੇ ਨੂੰ, ਇਹੋ ਜਿਹੇ ਸੰਗ 'ਚ ਅਸੀਂ ਰਲਣ ਵੀ ਨਹੀਂ ਦਿੰਦੇ ਹੈਗੇ, ਰਲਿਆ ਵੀ ਨਹੀਂ ਹੱਦ ਤੱਕ।
ਹੂੰ, ਬਿਲਕੁਲ। ਠੀਕ ਹੈ ਜੀ।
ਹਾਂ, ਵੀ ਬਸ ਇਹਨਾਂ ਤੋਂ ਵੀ ਇਹੋ ਜਿਹੇ ਸੰਗ 'ਚ ਨਾ ਰਲੀ, ਹੋਰ ਜਿੱਥੇ ਮਰਜ਼ੀ ਵਗ ਜਾ।
ਠੀਕ ਹੈ, ਸ਼ੁਕਰੀਆ ਮਾਂ, ਬਹੁਤ ਸੋਹਣੀਆਂ ਗੱਲਾਂ ਬਾਤਾਂ ਤੁਸੀਂ ਦੱਸੀਆਂ।
ਹਾਂ, ਹੋਰ। ਹਾਂ ਹਾਂ ਜੀ, ਬਸ।
ਤੁਸੀਂ ਸ਼ਾਇਦ ਨਹੀਂ ਕਦੇ ਕੈਮਰੇ ਤੇ ਆਏ ਸੀ, ਅੱਜ ਪਹਿਲੀ ਵਾਰ।
ਨਾ ਜੀ, ਹਾਂ, ਨਾ ਜੀ, ਐਂ ਤਾਂ ਨਹੀਂ ਆਈ।
ਜੀ, ਮਿਹਰਬਾਨੀ ਜੀ, ਸ਼ੁਕਰੀਆ।
ਹਾਂ, ਠੀਕ ਹੈ।